A S high school trust ਅਤੇ ਮੈਨੇਜਮੈਂਟ ਸੁਸਾਇਟੀ ਦੀਆਂ ਚੋਣਾਂ ਤੋਂ ਬਾਅਦ ਪ੍ਰੋਗਰੈਸਿਵ ਪੈਨਲ ਆਫ ਐਜੂਕੇਸ਼ਨ ਵੱਲੋਂ ਅੱਜ ਆਪਣੀ ਨਵੀਂ ਟੀਮ ਦਾ ਗਠਨ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਵਿਜੇ ਡਾਇਮੰਡ ਨੂੰ ਪ੍ਰਧਾਨ ਅਤੇ ਜਤਿੰਦਰ ਦੇਵਗਨ ਨੂੰ ਵਾਈਸ ਪ੍ਰਧਾਨ, ਰਜੇਸ਼ ਡਾਲੀ ਨੂੰ ਜਨਰਲ ਸੈਕਟਰੀ ਚੁਣਿਆ ਗਿਆ ਹੈ। ਅੱਜ ਟੀਮ ਐਲਾਨ ਕਰਨ ਤੋਂ ਬਾਅਦ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲੀ। ਇਸ ਦੌਰਾਨ ਉਹਨਾਂ ਇੱਕ ਦੂਜੇ ਦਾ ਮੂੰਹ ਵੀ ਮਿੱਠਾ ਕਰਵਾਇਆ। A S ਮੈਨੇਜਮੈਂਟ ਦੇ ਵਿੱਚ ਇੱਕ ਨਿਵੇਕਲੀ ਪਹਿਲ ਕਰਦਿਆਂ ਮਹਿਲਾ ਆਗੂ ਕਵਿਤਾ ਗੁਪਤਾ ਨੂੰ ਵੀ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਉਹਨਾਂ A S college for women ਦੇ ਸੈਕਟਰੀ ਲਗਾ ਮਹਿਲਾਵਾਂ ਨੂੰ ਅੱਗੇ ਆਉਣ ਦਾ ਇੱਕ ਨਵਾਂ ਸੱਦਾ ਦਿੱਤਾ ਗਿਆ ਹੈ। ਡਾਇਮੰਡ ਸਾਹਿਬ, ਅੱਜ ਟੀਮ ਅਨਾਉਂਸ ਕੀਤੀ ਗਈ ਹੈ ਤੇ ਕਿਹੜੇ ਕਿਹੜੇ ਮੈਂਬਰ ਦਿੱਤੇ ਗਏ ਆ?
ਮੈਂਬਰ ਦੀ ਲਿਸਟ ਤੁਹਾਨੂੰ ਦੇ ਦਿੰਦੇ ਆ। ਸਾਰਿਆਂ ਨਾਲੋਂ ਪਹਿਲਾਂ ਆਪਣੇ ਖੰਨੇ ਦੇ ਟਰਸਟੀਜ਼ ਨੇ ਜਿਹੜੇ ਆਪਣੇ ਵੀਹ ਬੰਦਿਆਂ ਤੇ ਵਿਸ਼ਵਾਸ ਜ਼ਾਹਿਰ ਕੀਤਾ ਹੈ, ਉਸ ਟੀਮ ਨੂੰ ਜਿਹੜੀ ਐਕਸਪੈਕਟੇਸ਼ਨ ਨਾਲ ਭੇਜਿਆ ਹੈ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀਹ ਦੇ ਵੀਹ ਆਦਮੀ ਵੀ ਉਹਨਾਂ ਦੀ ਐਕਸਪੈਕਟੇਸ਼ਨ ਤੇ ਅਸੀਂ ਪੂਰੇ ਉਤਰੀਏ। ਲਗਭਗ ਗਿਆਰਾਂ ਸਾਲ ਦੇ ਆਸ-ਪਾਸ ਟਾਈਮ ਹੋ ਗਿਆ। ਉਸ ਤੋਂ ਬਾਅਦ ਅਸੀਂ ਇੱਥੇ ਐਂਟਰ ਕਰਨਾ। ਐਂਟਰ ਕਰਕੇ ਸਾਡਾ ਕੰਮ ਅੱਜ ਤੋਂ ਹੀ ਸ਼ੁਰੂ ਸਮਝੋ ਔਰ ਜੋ ਜੋ ਸਾਨੂੰ ਕੋਈ ਕਮੀ ਪੇਸ਼ੀ ਸਮਝ ਆਏਗੀ, ਜੋ ਸਕੂਲ, ਕਾਲਜ, ਐਜੂਕੇਸ਼ਨ ਇੰਸਟੀਚਿਊਟ ਵਾਸਤੇ ਅਸੀਂ ਕਰ ਸਕਾਂਗੇ, ਉਹ ਬੈਸਟ ਤਰੀਕੇ ਨਾਲ ਕਰਕੇ ਦੇਵਾਂਗੇ ਔਰ ਉਹਨੂੰ ਸਾਰੇ ਟਰਸਟੀਜ਼ ਨੂੰ, ਸਾਰੇ ਖੰਨੇ ਵਾਸੀਆਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਵੀ ਅਸੀਂ ਬਹੁਤ ਉਹਨਾਂ ਦੀ ਜਿੰਨੀ ਸਾਡੇ ਤੋਂ ਆਸ਼ ਕਰਕੇ ਚੱਲੇ ਆ, ਉਸ ਤੋਂ ਵੱਧ ਮਿਹਨਤ ਕਰਕੇ ਉਹਨਾਂ ਦੀ ਹਰ ਆਸ਼ਾ ਪੂਰੀ ਕਰਾਂਗੇ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਚੋਂ ਕਵਿਤਾ ਗੁਪਤਾ ਜੀ ਤੁਹਾਡੇ ਨਾਲ ਮਿਲੇ ਨੇ, ਕਿਸੇ ਸ਼ਰਤਾਂ ਦੇ ਉੱਪਰ ਹੋਇਆ ਜਾਂ ਕਿਵੇਂ?
ਕੋਈ ਸ਼ਰਤ ਨਹੀਂ, ਕਿਸੇ ਕਿਸਮ ਦੀ ਕੋਈ ਸ਼ਰਤ ਨਹੀਂ। ਸਾਡਾ ਸ਼ੁਰੂ ਤੋਂ ਇੱਕ ਟੀਚਾ ਸੀ ਵੀ ਅਸੀਂ ਇੱਕ ਪੋਸਟ ਇੱਕ ਗੱਲ ਲੈਣੀ ਹੈ। ਸਾਰਿਆਂ ਨਾਲੋਂ ਬੜੀ ਗੱਲ ਜਿਹੜੀ ਹੈਗੀ ਨਾ, ਆਪਣੇ ਹਿਸਟਰੀ ਦੇ ਅੰਦਰ ਇਲੈਕਸ਼ਨ ਤਾਂ ਪਹਿਲਾਂ ਵੀ ਲੇਡੀਜ਼ ਨੇ ਲੜਿਆ, ਪਰ ਪਹਿਲੀ ਵਾਰ ਦੋ ਲੇਡੀਜ਼ ਆਈਆਂ, ਉਹਨਾਂ ਦਾ ਮਾਣ ਕਰਨਾ ਸੀ, ਉਹ ਜ਼ਰੂਰੀ ਸੀਗਾ, ਇਸ ਕਰਕੇ ਉਹਨਾਂ ਨੂੰ ਨਾਲ।
ਕੋਈ ਲੇਡੀ, ਮਤਲਬ ਲੇਡੀ ਹੁੰਦੇ ਹੋਏ ਕੀ ਇਹਨਾਂ ਨੂੰ ਕੋਈ ਬੜਾ ਅਹੁਦਾ ਵੀ ਦਿੱਤਾ ਜਾਊਗਾ?
ਨਹੀਂ, ਆਲਰੇਡੀ ਉਹਨਾਂ ਨੂੰ ਇੱਕ ਜਗ੍ਹਾ ਤੇ ਦੇ ਦਿੱਤਾ ਜ਼ਿੰਮੇਵਾਰੀ ਵੂਮਨ ਕਾਲਜ ਦੀ, ਉਹ ਆਪਣੇ ਆਪ ਸੰਭਾਲਣਗੇ ਉਹਨਾਂ ਨੂੰ, ਅਸੀਂ ਨਾਲ।
ਤੇ ਪਹਿਲਾ ਟੀਚਾ ਕੀ ਹੋਵੇਗਾ?
ਫਸਟ ਟੀਚਾ ਸਾਡਾ ਇੰਸਟੀਟਿਊਸ਼ਨ ਨੂੰ ਰਿਫਾਰਮਸ ਲੈ ਕੇ ਆਣੀ। ਜਿਹੜੀ ਚੀਜ਼ ਅਸੀਂ ਤਿੰਨ ਸਾਲਾਂ ਤੋਂ ਜਾਂ ਦਸ ਸਾਲਾਂ ਤੋਂ ਕਹਿੰਦੇ ਆ ਰਹੇ ਹਾਂ, ਉਹ ਅਸੀਂ ਪੂਰੀ ਕਰਾਂਗੇ। ਬਾਕੀ ਸਾਡੇ ਜਿੰਨੀ ਜ਼ਿਆਦਾ ਬ੍ਰਿਜੇਸ਼ ਡਾਲੀ ਜੀ ਨੇ ਤੁਹਾਨੂੰ ਤਿੰਨ ਸਾਲ ਚ ਕਿਹਾ, ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਉਹ ਕਿੱਦਾਂ ਕਰਨੀ ਹੈ, ਤੁਹਾਨੂੰ ਡਾਲੀ ਜੀ ਬਹੁਤ ਵਧੀਆ ਤਰੀਕੇ ਨਾਲ ਸਮਝਾਣਗੇ।
ਡਾਲੀ ਜੀ, ਅੱਜ ਜਿਹੜੀ ਰਿਫਾਰਮ ਕੀਤਾ ਗਿਆ ਮੈਨੇਜਮੈਂਟ ਨੂੰ ਤੇ ਕਿਹੜੇ ਕਿਹੜੇ ਅਹੁਦੇ ਕੀ ਦਿੱਤੇ ਗਏ?
ਪ੍ਰਧਾਨ ਜੀ ਦੀ ਜੋ ਜ਼ਿੰਮੇਵਾਰੀ ਹੈ, ਸ਼੍ਰੀ ਵਿਜੇ ਡਾਇਮੰਡ ਜੀ ਨੂੰ ਦਿੱਤੀ ਗਈ ਹੈ। ਵਾਈਸ ਪ੍ਰੈਜ਼ੀਡੈਂਟ ਦੀ ਜ਼ਿੰਮੇਵਾਰੀ ਜਤਿੰਦਰ ਦੇਵਗਨ ਜੀ ਨੂੰ ਦਿੱਤੀ ਗਈ ਹੈ। ਜਨਰਲ ਸੈਕਟਰੀ ਦੀ ਜ਼ਿੰਮੇਵਾਰੀ ਮੈਨੂੰ ਖੁਦ ਰਜੇਸ਼ ਡਾਲੀ ਨੂੰ ਦਿੱਤੀ ਗਈ ਹੈ। ਇੰਟਰਨਲ ਆਡਿਟ ਦੀ ਸੰਜੀਵ ਧਮੀਜਾ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। A S college for women ਦੀ ਸ਼੍ਰੀਮਤੀ ਕਵਿਤਾ ਗੁਪਤਾ ਜੀ ਨੂੰ, ਜੋ ਪਹਿਲੀ ਵਾਰੀ ਚੁਣ ਕੇ ਆਏ ਨੇ, ਸ਼ਹਿਰ ਨੇ ਜੋ ਮੰਡੇਟ ਦਿੱਤਾ ਕਿ ਮਹਿਲਾਵਾਂ ਨੂੰ ਜੋ ਪਹਿਲ ਦੇ ਆਧਾਰ ਦੇ ਉੱਤੇ ਸਪੋਰਟ ਕਰਨਾ ਤੇ ਜ਼ਿੰਮੇਵਾਰੀ ਦੇਣੀ ਹੈ, ਤਾਂ ਕਿ ਉਹ ਵੀ ਆਪਣਾ ਹੁਨਰ ਹੁਨਰ ਦਿਖਾ ਕੇ ਇਸ ਟਰਸਟ ਦਾ ਇਤਿਹਾਸ ਆ, ਜੋ ਪਹਿਲੀ ਵਾਰੀ ਮੈਂਬਰ ਬਣੇ ਨੇ ਦੋ। ਏਐਸ ਮਾਡਲ ਸਕੂਲ ਦੀ ਜ਼ਿੰਮੇਵਾਰੀ ਮਨੀਸ਼ ਭੰਬਰੀ ਨੂੰ ਦਿੱਤੀ ਗਈ ਹੈ। ਐਮ ਜੀ ਚੋਪੜਾ ਸਕੂਲ ਦੀ ਸ਼ਿਵਮ ਬੇਦੀ ਨੂੰ ਦਿੱਤੀ ਗਈ ਹੈ। A S senior secondary school ਦੀ ਜ਼ਿੰਮੇਵਾਰੀ ਮੋਹਿਤ ਗੋਇਲ ਪੋਂਪੀ ਜੀ ਨੂੰ ਦਿੱਤੀ ਗਈ ਹੈ। ਬੀਐਡ ਕਾਲਜ ਦੀ ਜ਼ਿੰਮੇਵਾਰੀ ਸੁਬੋਧ ਮਿੱਤਲ ਜੀ ਨੂੰ ਦਿੱਤੀ ਗਈ ਹੈ ਤੇ ਜੋ ਐਮਬੀਏ ਕਾਲਜ ਦੀ ਜ਼ਿੰਮੇਵਾਰੀ ਹੈ, ਉਹ ਰਮਨੀਸ਼ ਵਿੱਜੀ ਨੂੰ ਦਿੱਤੀ ਗਈ ਹੈ। ਇਹ ਸਾਰੀ ਜੋ ਸਾਡੀ ਟੀਮ ਗਿਆਰਾਂ ਮੈਂਬਰੀ ਆ, ਇਹ ਏਐਸ ਕਾਲਜ khanna ਦੀ ਜ਼ਿੰਮੇਵਾਰੀ ਅਜੇ ਸੂਦ ਜੀ ਨੂੰ ਦਿੱਤੀ ਗਈ ਹੈ। ਇਹ ਜਿਹੜੀ ਸਾਡੀ ਜੋ ਗਿਆਰਾਂ ਮੈਂਬਰੀ ਟੀਮ ਆ, ਜਿਸ ਟੀਚੇ ਨੂੰ ਲੈ ਕੇ ਜੋ ਸਭ ਤੋਂ ਬੜਾ ਇਤਰਾਜ਼ ਅਸੀਂ ਹਰ ਪਿਛਲੇ ਤਿੰਨ ਸਾਲਾਂ ਦੀ ਬਜਟ ਮੀਟਿੰਗ 'ਚ ਫੀਸਾਂ ਦੀ ਰਿਕਵਰੀ ਨੂੰ ਲੈ ਕੇ ਲਗਾ ਰਹੇ ਸੀ, ਉਹ ਸਾਰੀਆਂ ਰਿਕਵਰੀਆਂ ਕਰਾਂਗੇ। ਉਹ ਕੋਈ ਝੂਠਾ ਇਲਜ਼ਾਮ ਨਹੀਂ ਸੀ। ਸਾਰੇ ਪ੍ਰਿੰਸੀਪਲਸ ਨੂੰ ਹੁਣ ਜਾ ਕੇ ਉੱਥੇ ਉਹ ਦੇਖਾਂਗੇ ਵੀ ਜਿੱਥੇ ਜਿੱਥੇ ਫੀਸਾਂ ਰਹਿੰਦੀਆਂ ਨੇ, ਇਹਨਾਂ ਨੂੰ ਕਲੈਕਟ ਕਰੋ, ਇਹ ਕਿਸ ਬਿਹਾਫ ਤੇ ਛੱਡੀਆਂ ਗਈਆਂ ਨੇ। ਜੋ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਜੋ ਬੈਲੈਂਸ ਸ਼ੀਟ ਨਹੀਂ ਬਣ ਰਹੀ ਮੈਨੇਜਮੈਂਟ ਦੀ ਕੰਸੋਲੀਡੇਟਡ, ਉਹ ਜਲਦੀ ਤੋਂ ਜਲਦੀ ਬਣਾਵਾਂਗੇ। ਤੇ ਇੱਕ ਸ਼ਹਿਰ ਵਾਸੀਆਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਗਿਆਰਾਂ ਦੇ ਗਿਆਰਾਂ ਮੈਂਬਰਸ ਆਪਣੀ ਪੂਰੀ ਨਿਸ਼ਠਾ ਤੇ ਇਮਾਨਦਾਰੀ ਨਾਲ ਇੱਕ ਪੈਸਾ ਵੀ ਇਸ ਟਰਸਟ ਦਾ ਮਿਸਯੂਜ਼ ਨਹੀਂ ਹੋਣ ਦੇਣਾ। ਸਾਡੇ ਗਿਆਰਾਂ ਮੈਂਬਰਾਂ ਚੋਂ ਕੋਈ ਵੀ ਮੈਂਬਰ ਇਸ ਸਕੂਲ ਕਾਲਜਿਸ ਦੇ ਵਿੱਚ ਕੋਈ ਪੋਸਟ ਨਹੀਂ ਲਊਗਾ। ਪੋਸਟ ਮੀਨਸ ਟੀਚਰ ਪੋਸਟ, ਕੋਈ ਪੀਅਨ ਦੀ ਭਰਤੀ ਨਹੀਂ ਕਰਾਊਗਾ। ਅਸੀਂ ਰਿਕਰੂਟਮੈਂਟ ਕਰਾਉਣ ਨਹੀਂ ਆਏ ਆਪਣੇ ਪਰਿਵਾਰਾਂ ਦੀ। ਸਾਡਾ ਤਾਂ ਟੀਚਾ ਵੀ ਸੰਸਥਾਵਾਂ ਨੂੰ ਬਚਾ ਕੇ ਜੋ ਸਰਾਊਂਡਿੰਗ ਦੇ ਸੱਠ ਸੱਤਰ ਕਿਲੋਮੀਟਰ ਦੇ ਏਰੀਆ 'ਚ ਆਪਣੇ ਬੱਚਿਆਂ ਨੂੰ ਇੱਥੇ ਵਿੱਦਿਆ ਦੇਣ ਲਈ ਭੇਜਦੇ ਆ, ਅਕੈਡਮਿਕ ਸਤਰ ਉਹਨਾਂ ਦਾ ਉੱਚਾ ਕਰਾਂਗੇ ਤੇ ਰੈਗੂਲਰ ਵਧੀਆ ਵਿੱਦਿਆ ਪ੍ਰੋਵਾਈਡ ਕਰਾਂਗੇ ਤੇ ਪੇਰੈਂਟਸ ਨੂੰ ਇਹ ਵਿਸ਼ਵਾਸ ਦਿਵਾਵਾਂਗੇ ਤੁਹਾਡਾ ਭਵਿੱਖ ਇੱਥੇ ਹੀ ਸੁਰੱਖਿਅਤ ਹੈ ਤੇ ਉਹਨਾਂ ਨੂੰ ਮੋਟੀਵੇਟ ਵੀ ਕਰਾਂਗੇ, ਜੋ ਤੁਸੀਂ ਐਡਮਿਸ਼ਨ ਦਵਾਉਂਦੇ, ਅਗਰ ਘੱਟ ਫੀਸ ਦੇਣੀ ਹੈ, ਸਾਡੇ ਕੋਲ ਹੋਰ ਸਕੂਲ ਨੇ, ਐਮ ਜੀ ਚੋਪੜਾ ਸਕੂਲ ਆ, ਸੀਨੀਅਰ ਸੈਕੰਡਰੀ ਸਕੂਲ ਆ, ਤੁਸੀਂ ਉੱਧਰ ਐਡਮਿਸ਼ਨ ਦਵਾਓ। ਜੋ ਸਾਡਾ A S college Khanna, A S modern school ਆ, ਵੀ ਅਸੀਂ ਇੱਥੇ ਕੋਈ ਪ੍ਰੋਵੀਜ਼ਨ ਨਹੀਂ ਫੀਸਾਂ ਨੂੰ ਮਾਫ ਕਰਨ ਦੀ, ਫੀਸਾਂ ਨੂੰ ਇਲੀਗਲ ਤੌਰ ਤੇ ਛੱਡਣ ਦੀ। ਉਹਨਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ, ਕਿਰਪਾ ਤੁਸੀਂ ਆਪਣੀ ਫੀਸਾਂ ਜਮ੍ਹਾਂ ਕਰਾਓ। ਤੁਸੀਂ ਇਹ ਸੋਚ ਕੇ ਨਾ ਸਮਝੋ ਵੀ ਪੋਲੀਟੀਕਲ ਅਦਾਰੇ ਦੇ ਵਿੱਚ ਅਸੀਂ ਐਡਮਿਸ਼ਨ ਕਰਾ ਕੇ ਪ੍ਰੋਗਰੈਸਿਵ ਪੈਨਲ ਦੇ ਕੈਂਡੀਡੇਟਾਂ ਤੋਂ ਫੀਸ ਨਹੀਂ ਛੱਡੀ।
ਤੇ ਡਾਲੀ ਜੀ, ਇੱਕ ਪਿਛਲੇ ਪੈਨਲ ਜਿਹੜਾ ਸੀਗਾ ਉਹਦੇ ਉਹਦੇ ਤੇ ਐਲੀਗੇਸ਼ਨ ਲੱਗਦੇ ਸੀ ਕਿ ਜਿਹੜੇ ਪਬਲਿਕ ਦੇ ਨੁਮਾਇੰਦੇ ਚੁਣੇ ਗਏ ਨੇ, ਜਿਵੇਂ ਐਮਐਲਏ ਸੋਹਣ ਸੀਗੇ, ਵੀ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ, ਕਿ ਕਰਾ ਰਹੇ?
ਜਿਵੇਂ ਯੂਨੀਵਰਸਿਟੀ,
ਦੇਖੋ, ਇਹ ਤਾਂ ਗੱਲਾਂ ਅਸੀਂ ਪਹਿਲਾਂ ਵੀ ਸਾਰੇ ਮੈਂਬਰਸ ਜਦੋਂ ਬਜਟ ਮੀਟਿੰਗਾਂ ਜਦੋਂ ਮੁੱਦੇ ਹੁੰਦੇ ਸੀ, ਇਹ ਐਮਐਲਏ ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਗਿਣ ਰਹੇ ਨੇ, ਉਹ ਗਲਤ ਆ। ਐਮਐਲਏ ਉਹ khanna ਸ਼ਹਿਰ ਦੇ ਨੇ। ਜੇ ਇਹਨਾਂ ਨੇ ਜੋ ਰਿਵੈਂਜਫੁਲ ਨੇਚਰ ਦੇ ਨਾਲ ਐਮਐਲਏ ਸਾਹਿਬ ਨੂੰ ਇਗਨੋਰ ਕੀਤਾ, ਬਿਲਕੁਲ ਗਲਤ ਆ। ਉਹ ਇਗਨੋਰ ਨਹੀਂ ਸੀ ਹੋਣੇ ਚਾਹੀਦੇ। ਸਾਡੀਆਂ ਪੰਦਰਾਂ, ਸੋਲਾਂ, ਸੋਲਾਂ, ਸਤਾਰਾਂ ਤੇ ਸਤਾਰਾਂ, ਅਠਾਰਾਂ ਸਾਲ ਤੋਂ ਪਿਛਲੇ ਅੱਠ ਸਾਲਾਂ ਦੀਆਂ ਸਾਡੀਆਂ ਸੱਠ ਸੱਤਰ ਲੱਖ ਦੇ ਸਕਾਲਰਸ਼ਿਪ ਤੇ ਗ੍ਰਾਂਟਾਂ A S college for A S group of ਕੌਂਸੀ ਜੋ ਕਨਸਟੀਟਿਊਸ਼ਨ ਉਧਰ ਐਮ ਬੀ ਏ ਕਾਲਜ ਆ, ਉਹਦੀਆਂ ਪੈਂਡਿੰਗ ਨੇ। ਐਮਐਲਏ ਸਾਹਿਬ ਨੂੰ ਅਸੀਂ ਤਾਂ ਰਿਸਪੈਕਟ ਦੇਵਾਂਗੇ, ਬੁਲਾਵਾਂਗੇ। ਸਾਨੂੰ ਟਰਸਟ ਨੂੰ ਆਮ ਆਦਮੀ ਐਮਐਲਏ ਨਹੀਂ ਅਸੀਂ ਦੇਖਦੇ, khanna ਸ਼ਹਿਰ ਦਾ ਐਮਐਲਏ ਆ। ਸਾਨੂੰ ਉਹਨਾਂ ਦੇ ਉਰੇ ਬੁਲਾਉਣ ਦੇ ਨਾਲ ਸਾਡਾ ਕਰੋੜ ਡੇਢ ਕਰੋੜ ਰੁਪਏ ਦਾ ਫਾਇਦਾ ਹੋਊਗਾ। ਅਸੀਂ ਕਿਉਂ ਰਿਵੈਂਜਫੁਲ ਨੇਚਰ ਰੱਖਾਂਗੇ? ਅਸੀਂ ਰਿਸਪੈਕਟ ਵੀ ਕਰਾਂਗੇ, ਬੁਲਾਵਾਂਗੇ ਵੀ, ਆਪਣੇ ਫੰਡ ਵੀ ਕਢਵਾਵਾਂਗੇ ਸਰਕਾਰ ਤੋਂ। ਅਸੀਂ ਤਾਂ ਆਪਣਾ ਟਰਸਟ ਬਚਾਉਣਾ, ਇੱਕ ਸੌ ਬਾਰਾਂ ਸਾਲ ਦਾ ਬਣਿਆ।
ਜਿਵੇਂ ਚੋਣਾਂ ਦੇ ਵਿੱਚ ਯੂਨੀਵਰਸਿਟੀ ਜਾਂ ਲਾਅ ਕਾਲਜ ਦੀਆਂ ਗੱਲਾਂ ਹੁੰਦੀਆਂ।
ਪਹਿਲਾਂ ਇਹ ਸੰਸਥਾਵਾਂ ਨੂੰ ਘਾਟੇ ਚੋਂ ਕੱਢਾਂਗੇ, ਟੀਚਰਾਂ ਦਾ ਭਵਿੱਖ ਜਿਹੜਾ ਹੈਗਾ ਉਹ ਸੁਰੱਖਿਅਤ ਕਰਾਂਗੇ। ਜਦੋਂ ਲਾਅ ਕਾਲਜ ਦੇ ਜੇਬ ਦੇ ਵਿੱਚ ਪੈਸੇ ਹੋਣਗੇ ਤਾਂ ਸ਼ਹਿਰ ਦੇ ਜੋ ਦਾਨੀ ਪੁਰਸ਼ ਉਹਨਾਂ ਦਾ ਸਾਥ ਲੈ ਕੇ ਉੱਧਰ ਵੱਲ ਵੀ ਪੈਰ ਵਧਾਵਾਂਗੇ।
ਤੁਸੀਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬੀਐਡ ਕਾਲਜ ਦਾ ਫਰਾਡ ਸਾਹਮਣੇ ਲੈ ਕੇ ਆਏ ਸੀ, ਜਿਹਦੇ ਵਿੱਚ ਇੱਕ ਭੰਗੜੇ ਟੀਮ ਦੇ ਵਿੱਚ ਜਾਅਲੀ I card ਬਣਾ ਕੇ ਪ੍ਰੋਫੈਸ਼ਨਲ ਬੰਦੇ ਲੈ ਕੇ ਗਏ ਸੀ। ਹੁਣ ਤੁਸੀਂ ਉਸ ਕਾਂਡ ਦੇ ਉੱਤੇ ਕੋਈ ਇਨਕੁਆਇਰੀ ਕਰਾਓਗੇ?
ਉਹ ਵੀ ਚੈੱਕ ਕਰਾਂਗੇ ਤੇ ਅੱਗੇ ਨੂੰ ਇਹ ਵੀ ਸੁਨਿਸ਼ਚਿਤ ਕਰਦੇ ਹਾਂ ਐਸਾ ਕੋਈ ਕੰਮ ਨਹੀਂ ਹੋਊਗਾ।
Thank you. Responsibility ਦਿੱਤੀ ਗਈ ਹੈ ਵਿਮਨ ਕਾਲਜ ਦੀ, ਤੇ ਕਿਸ ਤਰੀਕੇ ਨਾਲ ਦੇਖਦੇ ਹੋ?
ਸਰ, ਬਹੁਤ ਬਹੁਤ thanks ਮੈਨੇਜਮੈਂਟ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਐਡੀ ਜ਼ਿੰਮੇਵਾਰੀ ਲਾਇਕ ਸਮਝਿਆ, ਤੇ ਮੇਰੀ ਪੂਰੀ ਕੋਸ਼ਿਸ਼ ਰਹੂਗੀ, ਜਿਵੇਂ ਕਿ ਮੇਰਾ ਟੀਚਾ ਹੀ ਸੀਗਾ ਵੂਮਨ ਇੰਪਾਵਰਮੈਂਟ ਲੈ ਕੇ ਆਣੀ, ਵੂਮਨ ਲਈ ਸੋਚਣਾ, ਤਾਂ ਮੈਂ ਬੜੀ ਵਡਭਾਗੀ ਹਾਂ ਕਿ ਵੀ ਮੈਨੂੰ A S college for women ਦੀ ਹੀ ਸੇਵਾ ਨਿਭਾਉਣ ਦਾ ਮੌਕਾ ਮਿਲਿਆ ਤੇ ਮੈਂ ਪੂਰੇ ਤਨ ਮਨ ਨਾਲ ਉਹਦੀ ਸੇਵਾ ਨਿਭਾਉਂਗੀ ਤੇ ਉਹਦੀ ਅਪਗ੍ਰੇਡੇਸ਼ਨ ਲਈ ਜਿੰਨਾ ਮੈਕਸਿਮਮ ਹੋ ਸਕੂਗਾ ਮੈਂ ਕਰੂੰਗੀ ਜੀ।
ਜਿੱਦਾਂ ਤੁਸੀਂ ਦੋ ਵਿਮਨਸ ਨੇ ਕੰਟੈਸਟ ਕੀਤਾ ਸੀ, ਤੁਸੀਂ ਮੈਨੇਜਮੈਂਟ ਦੇ ਵਿੱਚ ਜਾ ਕੇ ਤੁਸੀਂ ਦੋਨੋਂ ਹੀ ਜਿੱਤੇ ਸੀ, ਤਾਂ ਅੱਗੇ ਤੋਂ ਤੁਸੀਂ ਵਿਮਨਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਮੈਂ ਤਾਂ ਇਹੀ ਕਹੂੰਗੀ ਜੀ, ਹਰ ਵੂਮਨ ਜਦ ਹਰ ਫੀਲਡ ਵਿੱਚ ਅੱਗੇ ਹੈ ਤਾਂ ਇਸ ਫੀਲਡ ਵਿੱਚ ਅੱਗੇ ਤੋਂ ਇਹ ਆਪੋਜ਼ਿਟ ਵੀ ਹੋ ਸਕਦਾ ਹੀ, ਸਾਰੇ ਜੈਂਟਸ ਭਾਈ ਵੀ ਖੜੇ ਹੈ। ਹੋ ਸਕਦਾ ਅਗਲੀ ਵਾਰ ਅਠਾਰਾਂ ਲੇਡੀਜ਼ ਹੋਣ ਤੇ ਦੋ ਜੈਂਟਸ ਹੋਣ, ਕੁਝ ਵੀ ਪੋਸੀਬਲ ਹੈ ਜੀ, ਕੁਝ ਵੀ ਪੋਸੀਬਲ ਹੈ। ਜੇ ਲੇਡੀਜ਼ ਅੱਗੇ ਆ ਗਈਆਂ ਤਾਂ, ਦੋ ਆ ਗਈਆਂ ਤਾਂ ਅੱਗੇ ਹੋਰ ਵੀ ਬਹੁਤ ਮਤਲਬ ਉਹਨਾਂ ਦੇ ਮਨ ਵਿੱਚ ਹੁਣ ਉਬਾਲੇ ਉੱਠਣਗੇ ਕਿ ਵੀ ਅਸੀਂ ਵੀ ਇੰਸਟੀਟਿਊਸ਼ਨਸ ਦੀ ਸੇਵਾ ਨਿਭਾਈਏ। ਤਾਂ ਪਲੀਜ਼ ਹਰ ਵੂਮਨ ਨੂੰ ਆਉਣਾ ਚਾਹੀਦਾ ਹੈ, ਹਰ ਫੀਲਡ 'ਚ ਅੱਗੇ ਹੈ ਤਾਂ ਮੈਨੇਜਮੈਂਟ 'ਚ ਵੀ ਆਪਣੀ ਸੇਵਾ ਨਿਭਾਉਣ ਦਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।